ਚਲੋ ਸ਼ੁਕਰ ਉਹ ਵੀ ਖੁਸ਼ ਹੋ ਗਏ ਨੇ, ਰੌਣਕਾਂ ਵੀ ਭੈਣ ਭਰਾਵਾਂ ਨਾਲ ਹੀ ਵਿਆਹ ਵਿੱਚ ਲੱਗਦੀਆਂ ਨੇ। ਤੇ ਚਲੋ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਪੂਰੀ ਕੋਸ਼ਿਸ਼ ਕਰਾਂਗੀ ਆਪਣੇ ਵੱਲੋਂ।
ਨਵ।
ਹਾਂਜੀ, ਕੱਪੜੇ ਧੋਂਦੇ ਆ?
ਹੋਰ ਮੈਂ ਕਿਹਾ ਧੋ ਲੈਣੀ ਆ, ਸਵੇਰੇ ਸਵੇਰੇ ਇਹ ਕੰਮ ਵਾਹਵਾ ਨਿਬੜਿਆ ਹੁੰਦਾ, ਕੱਪੜੇ ਧੋਤੇ ਹੋਣ।
ਤੇ ਇਹ ਆ ਵੀ ਤੂੰ ਹੁਣ ਹੈਗਾ ਤੇ ਸਿਆਣਾ ਵਾ, ਤੇ ਲਵ ਦੇ ਨਾਲ ਨਾ ਪੈਲੀ ਦਾ ਵਾਧਾ ਘਾਟਾ ਗੱਲ ਕਰ ਲਈ, ਤੇ ਉਹਨੇ ਹੀ ਕੱਲ ਨੂੰ ਕੁੜੀਆਂ ਨੂੰ ਮਿਲਣਾ ਵਾ।
ਨਾਲੇ ਨਾ ਭਾਬੀ ਜੀ, ਮਾਮਾ ਜੀ ਉਹਨਾਂ ਨੇ ਪੈਸੇ ਵੀ ਸੈਂਡ ਕਰਤੇ ਆ।
ਬਹਿ ਜਾਓ। ਤੇ ਚੂੜਾ ਤੇ ਉਹ ਉਹਨਾਂ ਨੇ ਨਹੀਂ ਲਿਆਉਣਾ ਹੈਗਾ, ਉਹ ਆਂਦੇ ਸੀ ਲੈ ਆਵਾਂਗੇ।
ਉਹ ਪਹਿਲਾਂ ਕਹਿੰਦੇ ਸੀ ਨਾ ਅਸੀਂ ਲੈ ਲਾਂਗੇ, ਤੇ ਹੁਣ ਉਹਨਾਂ ਨੇ ਪੈਸੇ ਸੈਂਡ ਕਰਤੇ, ਕਹਿੰਦੇ ਤੁਸੀਂ ਆਪਣੀ ਪਸੰਦ ਦਾ ਚੂੜਾ ਤੇ ਕਲੀਰੇ ਜਿੱਦਾਂ ਦੇ ਵੀ ਲੈਣੇ ਆ ਨਾ ਲੈ ਲਿਓ।
ਮੰਮੀ ਦਾ ਫੋਨ। ਹੈਲੋ, ਹਾਂਜੀ ਮੰਮੀ। ਨਹੀਂ, ਦਫ਼ਤਰ ਹੀ ਆ। ਦੱਸੋ ਕੀ ਕੰਮ ਪੈ ਗਿਆ? ਅੱਛਾ, ਨਹੀਂ, ਆਏ ਨਾ ਟਾਈਮ ਨਾਲ ਸ਼ਾਮ ਨੂੰ। ਹਾਂਜੀ ਹਾਂਜੀ। ਨਹੀਂ ਰੁਕਦਾ ਕਿਤੇ ਵੀ, ਰੁਕਣਾ ਕਿੱਥੇ ਆ। ਚਲੋ ਠੀਕ ਜੀ, ਚੰਗਾ।
ਤੁਹਾਡਾ ਆਈਡੀਆ ਲੈ ਲਗਾ।
ਹਾਂਜੀ, ਦੱਸੋ ਮੈਨੂੰ, ਦੱਸੋ, ਦੱਸੋ ਮੈਨੂੰ।
ਕਿਸ ਤਰ੍ਹਾਂ ਦੀ ਵੈਰਾਈਟੀ ਚਾਹੁੰਦਾ, ਆਈਡੀਆ ਲੈ ਲਗਾ ਮਾੜਾ ਜਿਹਾ।
ਹੈਂਡ ਵਰਕ ਚ।
ਨਾਲ ਬਾਟਮ।
ਜਿੱਦਾਂ ਆਹ ਚੀਜ਼ ਨਹੀਂ ਬਣੀ ਆ, ਇਦਾਂ ਆਂਦੇ ਨੇ ਹੈਂਡ।
ਇਹ ਰੇਂਜਾਂ 25, 3, 35, 4 ਤੱਕ ਹੋ ਜਾਏਗੀ। ਨਾਲ ਆਹ ਦੁਪੱਟਾ ਜੀ।
ਕਿਹੜਾ ਜੀ? ਆਹ ਵਾਲਾ? ਆਹ ਵਾਲਾ?
ਆਹ ਦੁਪੱਟਾ ਜੀ। ਤਾਂਬਾ ਸ਼ੇਡ, ਤਾਂਬਾ। ਨਾਲ ਆਹ ਦੁਪੱਟਾ ਜੀ, ਡਿਜ਼ਾਈਨ ਫੁੱਲ ਪੱਲਾ।
ਆਹ ਸੋਹਣਾ ਸੂਟ ਆ ਵਾਲਾ।
ਕਲਰ ਵਾਈਜ਼ ਵਿੱਚ ਕਲਰ ਮਿਲ ਜਾਣਗੇ ਇੱਕ ਦੋ।
ਕਲਰ ਹੋਰ ਦਿਖਾ ਦਿਓ ਇਹ 'ਚ ਕਿਹੜੇ ਨੇ।
ਇੱਕ ਆਹ ਡਿਜ਼ਾਈਨ ਜੀ। ਆਹ ਵੀ ਚੀਜ਼ ਬਹੁਤ ਸੋਹਣੀ ਹਿੱਟ ਚੀਜ਼ ਹੈ, ਪ੍ਰਿੰਟਡ ਤੋਂ। ਸ਼ਰਟ ਬੰਦ, ਨਾਲ ਬਾਟਮ ਦੇ ਪਾਸੇ, ਨਾਲ ਦੁਪੱਟਾ ਆ ਜੀ, ਜਿਸ ਚ ਕਲਰ ਕੋ ਕਲਰ ਆਪਸ਼ਨ ਮਿਲ ਜੇਗੀ।
ਇਹ 'ਚ ਕਲਰ ਦਿਖਾ ਦਿਓ, ਦੋਨਾਂ ਸੂਟਾਂ 'ਚ ਕਲਰ ਦਿਖਾ ਦਿਓ।
ਇਹ ਇੱਕ ਸਾਨੂੰ ਔਰੇਂਜ ਤਾਂਬਾ ਜਿਹਾ ਕਹਿ ਰਹੇ ਸ਼ੇਡ। ਬਾਲ ਪੌਂਚੇ ਬਣੇ ਆ, ਵੀ ਚੀਜ਼ ਬਹੁਤ ਵਧੀਆ।
ਇਹਦੇ ਚ ਫਿਰ 2 ਕੁ ਮਿੰਟ ਜਾਓ, ਉਹ ਨਾ ਆਇਆ ਨਾ।
ਇੱਕ ਆਹ ਮਜੰਟਾ ਜਿਹੜਾ ਸਭ ਤੋਂ ਪਹਿਲਾਂ ਔਰੇਂਜ
ਨਿਕਲਣੇ ਨੇ ਜਿਹੜਾ ਤੁਸੀਂ ਚੜ੍ਹਾਈ ਘੇਰੇ। ਹੋਏਗਾ ਪਰ ਸਟਾਕ
ਸੋਹਣੇ ਲੱਗਦੇ ਆ ਵਿਆਹ ਤੋਂ ਬਾਅਦ ਚੂੜੇ ਨਾਲ।
ਸ਼ੋਰੂਮ ਹੈ, ਜਦੋਂ ਮਰਜ਼ੀ ਆਓ, ਵਧੀਆ ਵੈਰਾਈਟੀ ਤੇ ਵਧੀਆ ਕੁਆਲਿਟੀ ਵਾਲੇ, ਜਿੱਦਾਂ ਦੀ ਮਰਜ਼ੀ ਲਓ। ਬਾਕੀ ਤੁਹਾਨੂੰ ਵਧੀਆ ਲੱਗਾ ਕਿ ਨਹੀਂ?
ਹਾਂਜੀ ਭਾਜੀ, ਸਾਨੂੰ ਵਧੀਆ ਲੱਗਾ।
ਗੁਰਲੀਨ, ਇੰਨਾ ਟਾਈਮ ਯਾਰ ਇੱਥੇ? ਮੈਨੂੰ ਬਾਜ਼ਾਰ 'ਚ ਦੋ ਤਿੰਨ ਕੰਮ ਹੀ ਆ, ਉਹ ਫਿਰ ਮੈਂ ਕਿਹੜੇ ਵੇਲੇ ਕਰਾਂਗਾ?
ਯਾਰ, ਤੁਹਾਡੇ ਸਾਹਮਣੇ ਹੀ ਆ, ਹੁਣ ਮਹਿੰਦੀ ਲੱਗਣ ਡਈ ਆ। ਸ਼ੁਕਰ ਕਰੋ ਤਿੰਨਾਂ ਜਾਣੀਆਂ ਦੇ ਲੱਗੇ ਆ। ਜੇ ਕੱਲੀ ਕੱਲੀ ਨੂੰ ਲਾਉਂਦੇ ਨਾ, ਬੜਾ ਟਾਈਮ ਲੱਗਣਾ ਸੀ। ਤੇ ਜੇ ਏਦਾਂ ਵਾ, ਤੁਸੀਂ ਬਾਜ਼ਾਰ ਵਾਲੇ ਕੰਮ ਕਰ ਆਓ ਜਿਹੜੇ ਰਹਿ ਗਏ ਤੁਹਾਡੇ।
ਉਹ ਨਹੀਂ ਨਹੀਂ, ਇੱਥੇ ਤੁਹਾਨੂੰ ਕਿੱਥੇ ਇਕੱਲੀਆਂ ਛੱਡ ਕੇ ਜਾਵਾਂਗਾ? ਕੋਈ ਗੱਲ ਨਹੀਂ, ਤੁਸੀਂ ਕੰਮ ਨਿਬੇੜ ਲਓ, ਫਿਰ ਵੇਖਨੇ ਜੇ, ਨਹੀਂ ਤੇ ਮੈਂ ਬਾਅਦ ਚ ਆ ਜਾਵਾਂਗਾ।
ਚਲੋ ਏਦਾਂ ਕਰ ਲਓ। ਸਮਣ, ਕਿੱਥੇ ਚੱਲੀ ਆ?
ਹਾਂਜੀ ਭਾਬੀ, ਮੈਂ ਘਰੇ ਚੱਲੀ ਆ।
ਘਰੇ ਜ਼ਰੂਰ ਜਾਣਾ ਵਾ? ਪਹਿਲਾਂ ਮੰਮੀ ਨੂੰ ਆਇਆ ਮਿਲ ਲਈਏ, ਤੇ ਨਾਲੇ ਮਹਿੰਦੀ ਤੇਰੀ ਸੁੱਕ ਗਈ ਆ?
ਹਾਂਜੀ, ਉਹ ਨਾ ਲੱਥਣ ਡੈ ਪਈ ਆ ਤੇ ਨਾਲੇ ਮੈਂ ਵੀ।
ਤੂੰ ਤੇ ਲੱਗਦਾ ਮੈਨੂੰ ਗੱਡੀ 'ਚ ਹੀ ਭੋਰ ਛੱਡੀ ਸਾਰੀ।
ਆਹੋ, ਨਹੀਂ, ਉਹ ਆਪੇ ਲੱਥਦੀ ਜਾਂਦੀ ਸੀ। ਤੇ ਨਾਲੇ ਨਾ ਮੈਨੂੰ ਤਾਈ ਤੋਂ ਡਰ ਲੱਗਦਾ ਵਾ, ਉਹਨੇ ਕਹਿਣਾ ਤੂੰ ਵੀ ਮਹਿੰਦੀ ਲਵਾਈ ਆ।
ਠੀਕ ਆ।
ਮੈਂ ਚੱਲੀ ਘਰੇ।
ਲੈ ਦੱਸ, ਐਵੇਂ ਉਹਨਾਂ ਨੇ ਕਹਿਣਾ ਕਿ ਤੂੰ ਮਹਿੰਦੀ ਲਵਾਈ?
ਐਵੇਂ?
ਉਹਨਾਂ ਨੂੰ ਪਤਾ ਹੀ ਆ ਵੀ ਜੇ ਗਈ ਆ ਤੇ ਇਹਨੇ ਵੀ ਲਵਾ ਕੇ ਆਉਣੀ ਆ। ਨਾਲੇ ਪਹਿਲਾਂ ਵੀ ਤਾਂ ਸਮਣ ਤੂੰ ਇੱਥੋਂ ਗਈ, ਉਦੋਂ ਉਹਨਾਂ ਨੇ ਕਿਹੜਾ ਕੁਛ ਕਿਹਾ ਵਾ? ਉਹ ਵੈਸੇ ਕਿਤੇ ਭਾਬੀ ਜੀ ਕਿਤੇ ਗੁੱਸੇ 'ਚ ਹੋਣ ਨਾ ਫੇਰ ਕੁਝ ਕਹਿੰਦੇ, ਉਦਾਂ ਨਹੀਂ ਕੁਝ ਵੀ ਕਹਿੰਦੇ।
ਐਵੇਂ ਨਾ ਤੂੰ ਡਰ।
ਨਾਲੇ ਨਾ ਇੱਕ ਵਾਰੀ ਉਹਨਾਂ ਨੂੰ ਸਮਾਨ ਵਿਖਾ ਜੰਨੇ ਆ।
ਜਿਹੜਾ ਲਿਆਂਦਾ ਕੱਢੋ ਗੱਡੀ ਚ, ਆਪੇ ਵੀ ਤੇਰਾ ਖੜਦਾ ਵਾ ਅੰਦਰ।
ਆਹੋ।
ਤੇ ਉਹਨਾਂ ਨੇ ਇੱਕ
ਤੁਸੀਂ ਆ ਜਿਓ ਹਾਂ, ਮੈਂ ਚਲੀ ਜਾਂਦੀ ਆ। ਨਾਲੇ ਵੇਹਨੀ ਜਾ ਕੇ ਘਰੇ ਵੀ।
ਚੱਲ ਜੰਨੇ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ, ਇੱਕ ਵਾਰੀ ਉਹਨਾਂ ਨੂੰ ਸਾਰਾ ਕੁਝ ਦਿਖਾ ਜੰਨੇ ਆ। ਜੇ ਆਪਾਂ ਨਾ ਨਾ ਵਿਖਾਇਆ ਤੇ ਫਿਰ ਤੈਨੂੰ ਪਤਾ ਉਹਨਾਂ ਨੇ ਮੂੰਹ ਬਣਾ ਲੈਣਾ ਵਾ ਕਿ ਮੈਨੂੰ ਕੁੜੀਆਂ ਨੇ ਕੁਝ ਵਿਖਾਇਆ ਨਹੀਂ ਆ। ਓਦਾਂ ਕੋਈ ਵੀ ਕੰਮ ਹੁੰਦਾ ਤੇ ਭੱਜੀਆਂ ਆਉਂਦੀਆਂ ਨੇ।
ਭਾਬੀ, ਅਸਲ 'ਚ ਨਾ ਮੈਨੂੰ ਭੁੱਖ ਲੱਗੀ ਆ, ਉੱਥੋਂ ਖਾਧਾ ਤੇ ਹੈਗਾ ਸੀ ਤੇ ਪਰ ਨਾ ਇਹ ਜਿੰਨ ਚਿਰ ਰੋਟੀ ਨਾ ਨਾ ਖਾਈਏ, ਓਨਾ ਚਿਰ ਸਬਰ ਜਿਹਾ ਨਹੀਂ ਹੁੰਦਾ।
ਤੇ ਕੋਈ ਗੱਲ ਨਹੀਂ, ਇੱਥੇ ਖਾ ਲੈ ਰੋਟੀ, ਇੱਥੇ ਕਿਹੜਾ ਓਪਰਾ ਥਾਂ ਵਾ? ਤੂੰ ਤੇ ਇਦਾਂ ਕਰਨ ਡਈ ਜਿੱਦਾਂ ਇੱਥੋਂ ਕਦੀ ਚੀਜ਼ ਹੀ ਨਹੀਂ ਖਾਧੀ ਹੈਗੀ। ਤਾਂ ਆ ਜਾ, ਉੱਥੇ ਖਾ ਲੈਨੇ ਆ ਰੋਟੀ।
ਚਲੋ ਫਿਰ ਮੈਂ ਹੱਥ ਧੋ ਕੇ ਆਉਂਦੀ ਆ।
ਹੱਥ ਨਹੀਂ ਧੋਣੇ ਹੈਗੇ, ਮਹਿੰਦੀ ਨੂੰ ਓਦਾਂ ਝਾੜ ਲਾ ਤੇ ਤੇਲ ਲਾ ਲਾ, ਰੰਗ ਚੜ੍ਹ ਜੂਗਾ।
ਇੰਨੇ ਪੈਸੇ ਦਿੱਤੇ ਆ ਤੇ ਹੁਣ ਧੋ ਕੇ ਤੇ ਤੂੰ ਇਹਨਾਂ ਨੂੰ ਏਦਾਂ ਹੀ ਛੱਡ ਦੇਣਾ ਵਾ?
ਉੱਥੇ ਤੇ ਸਾਨੂੰ ਕਹਿਣ ਡਈ ਨਾ ਵਾ ਵੀ ਮੇਰੇ ਲਈ ਵਧੀਆ ਡਿਜ਼ਾਈਨ ਪਾਇਓ।
ਚਲੋ ਠੀਕ ਆ ਫਿਰ, ਚਲੋ ਫਿਰ।
ਚੱਲ ਆ ਜਾ।
ਏਦਾਂ ਹੀ ਕਰ ਲੈਂਦੀ।
ਚਲੋ।
ਬੈਠੇ ਹੋ ਮੰਮੀ?
ਹਾਂ, ਬੈਠੀ, ਆ ਗਏ ਜੇ?
ਹਾਂ, ਆ ਗਏ ਆ।
ਬੜਾ ਹੀ ਟਾਈਮ ਲੱਗ ਗਿਆ।
ਟਾਈਮ ਮੰਮੀ ਕੀ ਦੱਸੀਏ, ਤੇ ਤੁਹਾਨੂੰ ਪਤਾ ਹੀ ਆ ਵੀ ਜਾਣਾ ਤੇ ਇੱਕ ਦੋ ਦੁਕਾਨ ਤੇ ਹੀ ਕਹਿੰਦੇ, ਤੇ ਮੁੜ ਕੇ ਕਦੀ ਇੱਧਰ ਵੜ, ਕਦੀ ਉੱਧਰ ਵੜ, ਸਾਰੀ ਦਿਹਾੜੀ ਲੰਘ ਗਈ ਆ।
ਆਹੋ, ਇਸ ਤਰ੍ਹਾਂ ਹੀ ਟਾਈਮ ਬੜਾ ਲੱਗ ਜਾਂਦਾ, ਮਹਿੰਦੀ ਵਾਲੇ ਬੜਾ ਹੀ ਟਾਈਮ ਲਾ ਦਿੰਦੇ ਆ, ਹੌਲੀ ਹੌਲੀ ਨਿੱਕਾ ਨਿੱਕਾ ਕੰਮ ਹੁੰਦਾ ਏ।
ਮਹਿੰਦੀ ਦਾ ਤਾਂ ਮੰਮੀ ਇਹਨਾਂ ਕੋਲ ਦੱਸਿਆ ਨਹੀਂ ਵੀ ਜੇ ਲਵਾਉਣੀ ਆ ਕਿ ਨਹੀਂ, ਪਹਿਲਾਂ ਆਂਦੇ ਕੱਲ ਨੂੰ ਲਵਾਉਣੀ ਆ।
ਅੱਛਾ।
ਤੇ ਮੁੜ ਕੇ ਫਿਰ ਉੱਥੇ ਨਵ ਆਂਦੀ ਚ ਲਵਾ ਲਈਏ, ਮੈਂ ਲਵਾ ਲਓ।
ਹਾਂ।
ਤੇ ਨਾਲ ਗੁਰਲੀਨ ਤੇ ਮੁੜ ਕੇ ਸਮਨ ਵੀ ਡਹਿ ਪਈਆਂ ਲਵਾਉਣ।
ਆਹੋ, ਦੋਵਾਂ ਤਿੰਨਾਂ ਜਾਣਿਆਂ ਨੂੰ ਲਾਉਣੀ ਤੇ ਟਾਈਮ ਤੇ ਲੱਗਣਾ ਹੀ।
ਤੇ ਮੈਨੂੰ ਤਾਂ ਉੱਥੇ ਸਹੀ ਗੱਲ ਪੁੱਛੋ ਵੀ ਬੋਰ ਹੋ ਗਿਆ ਬੈਠਾ ਬੈਠਾ, ਇੰਨੀ ਖਿੱਚ ਚੜ੍ਹਨ ਡਈ ਨਾ, ਕਿ ਜਿਹੜੇ ਕੰਮ ਮੈਂ ਦੋ ਤਿੰਨ ਹੋਰ ਸੋਚ ਕੇ ਗਿਆ ਵੀ ਅੱਜ ਕਰਨੇ ਆ, ਉਹ ਮੇਰੇ ਕੋਲ ਫੇਰ ਨਹੀਂ ਹੋਏ ਹੈਗੇ।
ਤੇ ਤੂੰ ਇਹਨਾਂ ਨੂੰ ਉੱਥੇ ਛੱਡ ਕੇ ਦੁਕਾਨ ਤੇ, ਤੇ ਆਪ ਆਪਣੇ ਕੰਮ ਕਰ ਲੈਣੇ ਸੀ।
ਮੰਮੀ, ਬਾਜ਼ਾਰ 'ਚ ਕਿੱਦਾਂ ਕੱਲੀਆਂ ਕੁੜੀਆਂ ਨੂੰ ਛੱਡ ਕੇ ਚੱਲ ਜਾਂਦਾ? ਇਹ ਤਾਂ ਕਹਿੰਦੀਆਂ ਚੱਲ ਜਾਓ, ਪਰ ਠੀਕ ਜਿਹਾ ਨਹੀਂ ਮੈਨੂੰ ਲੱਗਣ ਡਿਆ ਹੈਗਾ।
ਆਹੋ, ਨਹੀਂ ਨਾਲ ਬੱਝਣਾ ਪੈਂਦਾ। ਤੇ ਉਹ ਜਿਹੜਾ ਤੈਨੂੰ ਮੈਂ ਇੱਕ ਕੰਮ ਦਾ ਸੁਨੇਹਾ ਦਿੱਤਾ ਸੀ, ਉਹ ਗਿਆ ਉੱਧਰ, ਹੋ ਗਿਆ ਕਿ ਨਹੀਂ?
ਉਹ ਜਿਹੜਾ ਪੁਰਾਣੇ ਅੱਡੇ ਕਹਿਣ ਡੇ ਹੋ?
ਆਹੋ, ਆਹੋ।
ਉਹ ਨਹੀਂ, ਉਹ ਨਹੀਂ ਮੰਮੀ ਹੋਇਆ ਹੈਗਾ। ਤੁਹਾਨੂੰ ਮੈਂ ਦੱਸਣ ਡਿਆ ਵੀ ਮੇਰਾ ਤਾਂ ਉੱਥੇ ਹੈ ਵੀ ਕੁਝ ਨਹੀਂ ਮੇਰਾ ਉੱਥੇ ਕੰਮ ਵਿੱਚ।
ਆਹੋ।
ਤੇ ਨਾ ਚਾਹੁੰਦੇ ਹੋਏ ਵੀ ਜਿਹੜਾ ਮੈਨੂੰ ਸਾਰਾ ਟਾਈਮ ਨਾਲ ਸਪੈਂਡ ਕਰਨਾ ਪਿਆ ਵਾ। ਫਿਰ ਮੁੜ ਕੇ ਕੱਪੜੇ ਵਾਲੀ ਦੁਕਾਨ ਤੇ ਚਲ ਗਈਆਂ, ਉੱਪਰ ਇਹ ਹੈ ਨੀ ਜਿਹੜਾ ਉਹ ਛੱਤੀ ਖੂਹੀ ਲਾਗੇ ਜਿਹੜੀ ਦੁਕਾਨ, ਉੱਥੇ ਚਲ ਗਈਆਂ। ਉੱਥੇ ਬਹਿ ਕੇ ਕਦੀ ਆਹ ਨਹੀਂ ਪਸੰਦ, ਜੇ ਇੱਕ ਨੂੰ ਕਲਰ ਪਸੰਦ ਆਏ ਤੇ ਦੂਜੀ ਕਹਦੇ ਨਹੀਂ, ਕਦੀ ਗੁਰਲੀਨ ਨੂੰ ਆ ਜੇ ਪਸੰਦ, ਕਦੀ ਸਮਨ ਨੂੰ ਆ ਜੇ, ਏਦਾਂ ਹੀ ਬਸ ਟਾਈਮ ਵੇਸਟ ਹੋ ਗਿਆ।
ਆ ਜਦੋਂ ਦੋਵਾਂ ਤਿੰਨਾਂ ਜਾਣਿਆਂ ਨੇ ਸਲਾਹ ਕਰਨੀ ਆ, ਫਿਰ ਘੱਟ ਹੀ।
ਸਹੀ ਗੱਲ ਆ ਵੈਸੇ ਮੰਮੀ, ਵਿਆਹਾਂ ਦੇ ਵਿੱਚ ਵੀ ਨਾ ਵਾਕਿਆ ਨਹੀਂ ਨਾ ਟਾਈਮ ਦਾ ਪਤਾ ਲੱਗਦਾ ਵਾ ਤੇ ਨਾ ਹੀ ਪੈਸੇ ਦਾ ਪਤਾ ਲੱਗਦਾ ਵੀ ਕਿੱਧਰ ਨੂੰ ਖਰਚੇ ਜਾਣ ਡੇ ਆ।
ਦਿਨ ਵੀ ਹੁਣ ਨਿੱਕੇ ਨਿੱਕੇ ਆ ਨਾ।
ਦਿਨ ਤੇ ਆ ਵੇਖ ਲਓ ਤੁਹਾਡੇ ਸਾਹਮਣੇ ਕੀ ਟਾਈਮ ਹੋ ਗਿਆ ਵਾ।
ਆਹੋ।
ਤੇ ਮੈਂ ਕਹਿੰਦਾ ਵੀ ਝੱਟ ਆ ਜਾਣਾ, ਪਰ ਐ ਸ਼ਾਮ ਢਲਣ ਵਾਲੀ ਹੋ ਗਈ ਆ। ਉਹ ਸਗੋਂ ਮੰਮੀ ਆੜ੍ਹਤੀਆ ਵੀ ਡਿਆ ਫੋਨ ਕਰਨ, ਤੇ ਹੁਣ ਸੋਚਣ ਡਿਆ ਵਾਂ ਵੀ ਜਾਵਾਂ ਕਿ ਨਾ ਜਾਵਾਂ, ਗਿਆ ਫੇਰ ਹਨੇਰਾ ਹੋ ਜਾਣਾ ਵਾ।
ਨਹੀਂ, ਹੁਣ ਇਸ ਵੇਲੇ ਨੀ ਗਾ ਜਾਣਾ, ਪਤਾ ਕੀ, ਝੱਟ ਤੇ ਸ਼ਾਮਾਂ ਪੈ ਜਾਂਦੀਆਂ ਤੇ ਮਾਹੌਲ ਅੱਗੇ ਬੜੇ ਖਰਾਬ ਆ।
ਮੰਮੀ, ਗੱਲ ਤੇ ਤੁਹਾਡੀ ਠੀਕ ਆ।
ਆਹੋ।
ਪਰ ਪੰਗਾ ਵਿੱਚ ਇਹ ਆ ਨਾ, ਹੁਣ ਆੜ੍ਹਤੀ ਦੇ ਮੁੰਡੇ ਦਾ ਵੀ ਬਾਹਰ ਬੂਹਰ ਦਾ ਚੱਕਰ ਬਣ ਡਿਆ, ਉਧਰੋਂ ਭੱਜਾ ਫਿਰਨ ਡਿਆ ਵਾ, ਤੇ ਸਵੇਰੇ ਫੇਰ ਉਹ ਨਾ ਨਿਕਲ ਜੇ ਕਿਸੇ ਪਾਸੇ ਤੇ ਆਪਣਾ ਫੇਰ ਕੰਮ ਮਿਸ ਹੋ ਜੇ।
ਨਹੀਂ ਨਿਕਲਦਾ, ਕੋਈ ਗੱਲ ਨਹੀਂ, ਤੂੰ ਫੋਨ ਕਰ ਲਈਂ, ਹੁਣ ਇਸ ਵੇਲੇ ਨਹੀਂ ਜਾਣਾ। ਤੇ ਪੈਸੇ ਲਿਆ ਕੇ ਰਾਤ, ਜੇ ਲਿਆ ਕੇ ਰਾਤ ਰੱਖਣਾ ਹੀ ਆ, ਕੋਈ ਗੱਲ ਨਹੀਂ, ਤੂੰ ਸਵੇਰੇ ਜਾਈਂ।
ਤੇ ਜਾਂ ਏਦਾਂ ਕਰਾਂ, ਮੁੰਡੇ ਨੂੰ ਕਹਿਣਾ ਕਿ ਇਹਨੂੰ ਨਾਲ ਲੈ ਜਾ ਗੱਡੀ ਤੇ।
ਮੈਂ ਤਾਂ ਨਹੀਂ ਆਂਦੀ ਕਿ ਨੇਰੇ ਜਾਓ, ਬਗਾਨੀ ਚੀਜ਼ ਖੜਨ ਦਾ ਵੀ ਡਰ ਜਿਹਾ ਹੀ ਆਉਂਦਾ ਮੈਨੂੰ।
ਉਹ ਇਹ ਤੇ ਗੱਲ ਹੈ, ਸਮਾਂ ਖਰਾਬ ਆ। ਚੱਲ ਰਹਿਣ ਦਿੰਦੇ ਆ, ਫਿਰ ਏਦਾਂ ਕਰਾਂਗਾ।
ਆਹੋ।
ਸਵੇਰੇ ਚਾਹ ਪੀ ਕੇ ਤੇ ਫਿਰ ਹੋਵਾਂਗੇ।
ਹਾਂ, ਸਵਖਤੇ ਚੱਲ ਜੀਂ, ਫੋਨ ਕਰ ਲਈਂ ਕਿ ਮੈਨੂੰ ਉਡੀਕ ਲਾ ਤੂੰ।
ਹਾਂ।
ਹਾਂ।
ਪਿੰਦਰ ਦਾ। ਇਹਨੇ ਕੀ ਕਹਿਣਾ? ਹੈਲੋ, ਹਾਂ ਪਿੰਦਰ, ਕੀ ਹਾਲ ਚਾਲ ਆ? ਬਸ ਵਧੀਆ ਵਧੀਆ। ਹਾਂ, ਕੋਈ ਨਹੀਂ, ਮੈਂ ਆ ਗਿਆ। ਇੱਧਰ ਨੂੰ ਆ ਜਾ ਨਹੀਂ ਤੇ। ਚੱਲ ਠੀਕ ਆ, ਵੇਖ ਲੈ, ਕੋਈ ਨਹੀਂ, ਆ ਗਿਆ ਫਿਰ ਮੈਂ।
ਪਿੰਦਰ ਦਾ ਫੋਨ ਹੀ?
ਆ ਪਿੰਦਰ ਦਾ ਹੀ ਮੰਮੀ, ਅੱਡੇ ਤੇ ਬੁਲਾਉਣ ਡਿਆ, ਆਂਦਾ ਆਈਂ ਆ। ਮੈਂ ਜਾਵਾਂ।
ਹੋਣੀ ਕੋਈ ਗੱਲ ਗੁੱਲ ਕਰਨੀ ਉਹਨੇ।
ਆ ਮੈਂ ਤਾਂ ਆਖਿਆ, ਮੈਂ ਆ ਜਾ ਇੱਧਰ ਨੂੰ, ਕੋਈ ਨਹੀਂ ਮਿਲਣੇ, ਆਂਦਾ ਨਹੀਂ ਇੱਥੇ ਕੀ ਆਉਣਾ ਵਾ, ਆ ਜਾਓ ਅੱਡੇ ਤੇ।
ਆਹੋ, ਉਹ ਵੀ ਕੱਲਾ ਵਾ ਤੇ ਉਹਨੂੰ ਵੀ ਹੁੰਦਾ ਵੀ ਚੱਲ ਕਿਸੇ ਨਾਲ ਸਲਾਹ ਵਾ।
ਆਹੋ, ਹੋ ਸਕਦਾ ਕਿ ਲਾਗੇ ਕਿਤੇ ਆਇਆ ਹੋਵੇ।
ਹਾਂ।
ਤੁਹਾਨੂੰ ਪਤਾ ਹੀ ਉਹਦਾ ਕੰਮ ਕਾਰ ਵੀ ਇਦਾਂ ਦਾ ਹੀ ਆ। ਹਾਂ। ਚਲੋ ਠੀਕ ਹੈ, ਫਿਰ ਮੈਂ ਹੋ ਕੇ ਆਇਆ ਜੀ ਅੱਡੇ ਤੋਂ।
ਹੋ ਆ, ਕੋਈ ਗੱਲ।
ਮੰਮੀ, ਆ ਗੱਲ ਸੁਣਿਓ ਹਾਂ।
ਹਾਂ, ਵਾਹਵਾ ਹੀ ਟਾਈਮ ਲੱਗ ਗਿਆ ਤੁਹਾਨੂੰ ਅੱਜ।
ਤੁਹਾਨੂੰ ਪਤਾ ਸਹੀ ਹੈ ਮੰਮੀ, ਮਹਿੰਦੀ ਲਾਉਂਦਿਆਂ ਕਿੰਨਾ ਟਾਈਮ ਲਾਤਾ ਉਹਨੇ। ਤੇ ਹਜੇ ਸ਼ੁਕਰ ਕਰੋ ਤਿੰਨ ਜਾਣੇ ਲੱਗੇ ਸਾਨੂੰ ਤਿੰਨਾਂ ਨੂੰ ਹੀ। ਤੇ ਜੇ ਕਿਤੇ ਇੱਕ ਇੱਕ ਜਾਣੀ ਨੂੰ ਲੱਗਦੇ ਤੇ ਫਿਰ ਤੇ ਬੜਾ ਟਾਈਮ ਲੱਗਣਾ ਸੀ।
ਦੱਸੋ ਹਾਂ ਤਾਈ ਜੀ, ਸੋਹਣੀ ਲੱਗੀ ਆ?
ਨਹੀਂ, ਮਹਿੰਦੀ ਤੇ ਬਹੁਤ ਸੋਹਣੀ ਲੱਗੀ। ਤਾਂ ਹੀ ਤੇ ਹੁਣ ਨਿੱਕੀ ਨਿੱਕੀ ਮੀਨਾਕਾਰੀ ਕਰਦੇ, ਤਾਂ ਹੀ ਤੇ ਟਾਈਮ ਲੱਗਦਾ ਵਾ।
ਹਾਂਜੀ।
ਹਾਂ।
ਤੇ ਨਾਲੇ ਮੰਮੀ ਚੂੜਾ ਚਾੜਾ ਵੀ ਲੈਣ ਤਾ।
ਸੋਹਣਾ।
ਹਾਂਜੀ, ਸੁੱਕੀ ਜਾਂਦੀ ਨਾ, ਝੜਦੀ।
ਸੱਸ ਬਥੇਰਾ ਪਿਆਰ ਕਰਦੀ ਹੋਣੀ ਆ, ਜਿਹੜਾ ਇੰਨਾ ਰੰਗ ਚੜ੍ਹਨ ਡਿਆ ਵਾ।
ਅੱਛਾ, ਸਮਾਨ ਲੈ ਆਂਦਾ ਵਾ?
ਆਹੋ ਮੰਮੀ, ਮੈਂ ਕਿਹਾ ਲੈ ਹੀ ਆਉਂਦੀ ਆ। ਆ ਵੇਖੋ, ਚੂੜਾ ਸੋਹਣਾ ਵਾ ਨਵ ਦਾ।
ਇਹ ਮਾਮਾ ਜੀ ਹੁਣਾਂ ਨੇ ਨਾ ਪੈਸੇ ਪਾ ਤੇ ਸੀ, ਕਹਿੰਦੇ ਆਪਣੀ ਪਸੰਦ ਦਾ ਤੇ ਆਪੇ ਲੈ ਲਿਓ ਜਿੱਦਾਂ ਦਾ ਵੀ ਲੈਣਾ ਵਾ।
ਅੱਛਾ।
ਨਾਲੇ ਸਾਈਜ਼ ਸੂਈਜ਼ ਦਾ ਪਤਾ ਲੱਗ ਜਾਂਦਾ ਵਾ।
ਆਹੋ ਆਹੋ।
ਤੇ ਆ ਮੰਮੀ ਕਲੀਰੇ ਵੀ ਵੇਖਿਓ।
ਮਹਾਰਾਜ ਸੁੱਖ ਹੰਢਾਉਣਾ ਕਰੇ।
ਜ਼ਿਆਦੇ ਭਾਰੇ ਨਹੀਂ ਲਿਆਂਦੇ ਅਸੀਂ, ਹੌਲੇ ਹੌਲੇ ਜਿਹੇ ਲਿਆਂਦੇ।
ਆ ਫੜ ਕੇ ਮੰਮੀ ਤਾਣ ਵੇਖੋ, ਵਧੀਆ।
ਪਹਿਲਾਂ ਇੰਜ ਪਾਉਂਦੀਆਂ ਹੁੰਦੀਆਂ ਸੀ ਠੂਠੀਆਂ ਠਾਠੀਆਂ ਵਾਲੇ ਭਾਰੇ, ਹੁਣ ਤੇ ਇਸ ਤਰ੍ਹਾਂ ਦੇ ਚੱਲਣ ਡਏ ਹਲਕੇ ਹਲਕੇ ਜਿਹੇ।
ਮੈਨੂੰ ਬੜੇ ਪਸੰਦ ਆਏ ਮੰਮੀ।
ਨਹੀਂ ਨਹੀਂ, ਸੋਹਣੇ ਹੈ ਹੀ ਸੋਹਣੇ ਆ ਤੇ।
ਭਾਬੀ ਜੀ ਕਹਿੰਦੇ ਕਿ ਹੌਲੇ ਜਿਹੇ ਲੈ, ਵਧੀਆ ਰਹਿੰਦੇ ਨੇ, ਬਾਅਦ ਵਿੱਚ ਸੰਭਾਲੇ ਨਹੀਂ ਜਾਂਦੇ।
ਹਾਂ, ਨਹੀਂ, ਬੜੇ ਵਧੀਆ। ਆਹ ਚੱਲ ਨਿੱਕਾ ਨਿੱਕਾ ਸਮਾਨ ਖਰੀਦਿਆ ਗਿਆ, ਕਿੰਨਾ ਭਾਰ ਹੌਲਾ ਹੋ ਜਾਂਦਾ ਵਾ।
ਇਹਨਾਂ ਤੇ ਬੜਾ ਟਾਈਮ ਲੱਗ ਜਾਂਦਾ ਵਾ ਤੇ।
ਆ ਮੰਮੀ ਏਅਰਿੰਗ ਵੇਖੀ ਆ ਨਵ ਦੀ, ਸੂਟ ਨਾਲ ਦੀ।
ਅੱਛਾ। ਆਹੋ, ਹੁਣ ਤੇ ਸੂਟਾਂ ਨਾਲ ਮੈਚਿੰਗ ਹੁੰਦੀ ਆ ਤੇ।
ਆਹੋ, ਮੈਂ ਕਿਹਾ ਸੋਹਣੇ ਲੱਗਦੇ ਆ, ਇਹ ਤੇ ਲੈਂਦੀ ਨਹੀਂ, ਆਂਦੀ ਕੀ ਪਾਉਣੇ ਭਾਬੀ ਜੀ, ਮੈਂ ਪਹਿਲੇ ਕੋਈ ਪਾ ਲਾਂਗੀ ਜਾਂ ਤੁਹਾਡੇ ਪਾ ਲਾਂਗੀ। ਮੈਂ ਕਿਹਾ ਤੂੰ ਏਦਾਂ ਹੀ ਕਹਿੰਦੀ ਰਹਿਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ।
ਤੇ ਬਾਕੀ
ਜਿਹੜੀ ਚੀਜ਼ ਲੈਣੀ ਉਹ ਲੈਣੀ ਆ।
ਆਹ ਤੇ ਬਾਕੀ ਸਮਾਨ ਲਿਆਂਦਾ, ਨੇਲ ਪੇਂਟ ਵਗੈਰਾ ਏਦਾਂ ਸੂਟਾਂ ਨਾਲ ਦੀਆਂ ਮੈਂ ਆਪਣੀਆਂ ਵੀ ਲੈ ਆਂਦੀਆਂ ਜੀ।
ਤੇ ਤੇਰੇ ਕੋਲ ਤਾਂ ਗੁਰਲੀਨ ਅੱਗੇ ਕਿੰਨੀਆਂ ਹੀ ਪਈਆਂ ਵਾ।
ਮੰਮੀ, ਉਹ ਤੇ ਮੈਨੂੰ ਕੀ ਪਤਾ ਪੁਰਾਣੀਆਂ ਹੋ ਗਈਆਂ, ਕੀ ਪਤਾ ਸੁੱਕ ਸੁੱਕ ਗਈਆਂ ਹੋਣੀਆਂ, ਤੇ ਨਾਲੇ ਸੂਟ ਨਾਲ ਦੀ ਨਹੀਂ ਮੈਂ ਲਾਉਣੀ ਹੈਗੀ।
ਹਾਂ, ਕਲਰ ਨਹੀਂ ਨਾ ਮੈਚ ਕਰਦਾ ਸੀ ਤਾਈ ਜੀ ਉਹ।
ਮੈਚ ਦੀ ਕਿਹੜੀ ਗੱਲ ਵਾ, ਕਿੰਨੇ ਹੀ ਕਲਰ ਇਹਦੇ ਕੋਲ ਪਏ ਆ। ਇਹ ਉਂਝ ਹੀ ਨਹੀਂ ਘਰ ਨੂੰ ਘਰ ਸਮਝਦੀ। ਚੱਲ ਅੱਛਾ, ਤੇਰਾ ਤੇ ਸਮਾਨ ਲੈਣਾ ਹੀ ਆ, ਇਹ ਨਾਲ ਹੀ ਰਹਿੰਦੀ ਆ।
ਚਲੋ ਕੋਈ ਗੱਲ ਨਹੀਂ, ਰੀਝ ਹੁੰਦੀ ਆ, ਲੱਲੀਆਂ ਹੁਣ ਦੋ ਉਹਨਾਂ ਨੇ, ਇਹਦੇ ਵਿੱਚ ਕਿਹੜੀ ਗੱਲ ਹੋ ਗਈ ਆ।
ਤੇ ਮੰਮੀ, ਮੇਰੀ ਨਨਾਣ ਦਾ ਵਿਆਹ ਵਾ ਤੇ ਕੀ ਮੈਂ ਲੈ ਨਹੀਂ ਸਕਦੀ?
ਫੇਰ ਤੇ ਤੂੰ ਆਪਣਾ ਹੀ ਸਮਾਨ ਖਰੀਦੇਂਗੀ।
ਮੰਮੀ, ਸਾਰੀਆਂ ਗੱਲਾਂ ਛੱਡੋ, ਪੱਜ ਨਾ ਲਿਆ ਜਾਣ ਡਿਆ, ਓਦਾਂ ਕਿਹੜਾ ਮੈਂ ਚੇਚੀ ਲੈਣ ਜਾਣ ਡਈ ਆ।
ਚੱਲ ਠੀਕ ਆ, ਤੇ ਸਮਨ ਕਿੱਥੇ ਗਈ ਆ?
ਉਹ ਮੰਮੀ ਰੋਟੀ ਖਾਣ ਡਈ, ਭੁੱਖ ਲੱਗੀ ਆ, ਕਹਿਣ ਡਈ ਮੈਂ ਘਰ ਚੱਲੀ ਆ, ਤੇ ਮੈਂ ਘਰ ਜ਼ਰੂਰ ਖਾਣੀ, ਇੱਥੇ ਖਾ ਹਾਂ।
ਮੈਂ ਰੋਟੀ ਪਾਣੀ ਸਾਰਾ ਬਣਾਇਆ, ਮੈਨੂੰ ਪਤਾ ਸੀ ਵੀ ਤੁਸੀਂ ਲੇਟ ਹੋ ਜਾਣਾ, ਤੁਹਾਨੂੰ ਉੱਥੇ ਟਾਈਮ ਲੱਗ ਜਾਣਾ ਵਾ। ਤੇ ਨਵ, ਤੁਸੀਂ ਵੀ ਰੋਟੀ ਹੁਣ ਇੱਥੇ ਹੀ ਖਾ ਲਿਓ।
ਹਾਂਜੀ।
ਘਰ ਨਾ ਕੁਛ ਕਰਿਓ ਜਾ ਕੇ।
ਠੀਕ ਹੈ ਤਾਈ ਜੀ।
ਤੇ ਨਵ, ਤੂੰ ਆ ਪੈਰਾਂ ਨੂੰ ਮਹਿੰਦੀ ਕਿਉਂ ਨਹੀਂ ਲਵਾਈ?
ਤਾਈ ਜੀ, ਮੇਰਾ ਦਿਲ ਹੀ ਨਹੀਂ ਕੀਤਾ ਲਵਾਉਣ ਨੂੰ।
ਹਾਏ, ਕੁੜੀਆਂ ਨੇ ਤੇ ਅੱਜ ਕੱਲ ਕਿੰਨੀ ਕਿੰਨੀ ਲਵਾਈ ਹੁੰਦੀ ਆ।
ਮੈਂ ਮੰਮੀ ਇਹਨੂੰ ਕਿਹਾ ਵੀ ਸੀ ਵੀ ਸਗਨ ਹੁੰਦਾ ਵਾ, ਤੇ ਆਂਦੀ ਨਹੀਂ ਭਾਬੀ ਜੀ, ਮੈਂ ਲਵਾਉਣੀ ਹੈਗੀ।
ਨਹੀਂ, ਲਵਾ ਲੈਣੀ ਸੀ ਤਾਂ ਸੋਹਣੀ ਲੱਗਦੀ ਆ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਤੁਹਾਨੂੰ ਜਾਚ ਹੀ ਆ ਮਾੜੀ ਮੋਟੀ ਲਾਉਣ ਦੀ, ਤੁਸੀਂ
ਨਾ, ਉਹ ਤਾਂ ਕੋਈ ਗੱਲ ਨਹੀਂ ਮੰਮੀ, ਘਰੇ ਸਗਨ ਕਰ ਦਾਂਗੀ ਫਿਰ।
ਆਹੋ, ਚੱਲ ਤੂੰ ਲਿਆ ਕੇ ਨਾ ਮਹਿੰਦੀ ਤੇ ਲਾ ਦੀਂ ਇਹਦੇ ਪੈਰਾਂ ਨੂੰ।
ਮਹਿੰਦੀ ਤੇ ਲਿਆਂਦੀ ਆ ਆਪਾਂ, ਹਨਾ?
ਆਹੋ, ਲਿਆਂਦੀ ਜੀ। ਤੇ ਨਾਲੇ ਮੰਮੀ, ਮੈਂ ਆਹ ਸੂਟ ਵੇਖਿਓ ਹਾਂ। ਆਹ ਨਵ ਦਾ ਸੂਟ ਜੀ।
ਟਾਈਮ ਤੇ ਆਪੇ ਹੀ ਲੱਗਣਾ ਸੀ ਜਦੋਂ ਇੰਨੇ ਕੰਮ ਹੋਏ ਨਿੱਕੇ ਨਿੱਕੇ ਤੁਹਾਡੇ।
ਤੁਹਾਨੂੰ ਪਤਾ ਸਹੀ ਮੰਮੀ, ਸ਼ਹਿਰ ਗਿਆ ਟਾਈਮ ਤੇ ਲੱਗਦਾ। ਤੇ ਆਹ ਮੰਮੀ ਮੈਂ ਆਪਣਾ ਲਿਆਂਦਾ ਜੀ ਗਰਮ। ਆਹ ਮੰਮੀ ਮੈਂ ਆਪਣਾ ਸੂਟ ਲਿਆਂਦਾ ਜੀ, ਸੇਮ ਨਵ ਨਾਲ ਦਾ, ਇਹਦੇ ਨਾਲ ਦਾ ਹੀ, ਕਲਰ ਦਾ ਹੀ ਬਸ ਫਰਕ ਆ। ਮੈਂ ਨਨਾਣ ਭਰਜਾਈ ਦੋਵੇਂ ਇਕੱਠੀਆਂ ਹੀ ਪਾਵਾਂਗੀਆਂ।
ਚੱਲ ਠੀਕ ਆ। ਹਾਂ, ਨਹੀਂ, ਸੂਟ ਬਹੁਤ ਸੋਹਣੇ ਆ।
ਆ ਲਓ, ਚਾਹ ਪੀ ਲਓ, ਨਾਲੇ ਠੰਡ ਚ ਆਈਆਂ ਜੇ।
ਸਮਨ, ਚੰਗਾ ਕੀਤਾ ਸੀ, ਚਾਹ ਬਣਾ ਕੇ ਲੈ ਆਈ ਆ। ਫੜ ਲੈ ਨਵ, ਤੇ ਨਾਲੇ ਇੰਨੇ ਕੱਪ ਕਿਹਦੇ ਲਈ ਲਿਆਂਦੇ ਆ ਤੂੰ?
ਮੈਂ ਕਿਹਾ ਚੱਲ ਜੇ ਘੱਟ ਹੋਊਗੀ ਤੇ ਫੇਰ
ਕਹਿੰਦੀ ਹੋਣੀ ਦੋ ਦੋ ਕੱਪ ਪੀ ਲੈਣਗੇ।
ਆਹੋ।
ਨਾ ਵੀਰ ਜੀ ਨੂੰ ਆਵਾਜ਼ ਮਾਰ ਲੈਣੀ, ਉਹ ਵੀ ਪੀ ਲੈਂਦੇ।
ਕੋਈ ਗੱਲ ਨੀ, ਮਾਰਨੀ।
ਨਹੀਂ, ਵੈਸੇ ਸੁੱਕ ਗਈ, ਹੁਣ ਉੱਧਰ ਰੱਖ ਦਿੰਦੀ।
ਨਾਲੇ ਆਹ ਲੱਡੂ ਖਾ ਲਓ।
ਸਮਨ, ਆਹ ਸੂਟ ਇੱਧਰ ਰੱਖ ਦੇ।
ਲਿਆ, ਲੈ ਰੱਖ ਹੀ ਦਵਾਂ।
ਚੱਲ ਪੀ
ਲੈ ਲੈ ਮੰਮੀ ਤੁਸੀਂ ਵੀ ਚਾਹ।
ਆ ਲਓ ਤਾਈ ਜੀ।
ਫੜਾ ਲਓ। ਲਵ ਵੀਰ ਜੀ ਕਿੱਥੇ? ਉਹਨਾਂ ਨੂੰ ਵੀ ਆਵਾਜ਼ ਮਾਰ ਲਓ।
ਮਾਰ ਲਓ ਭਾਬੀ ਜੀ ਆਵਾਜ਼।
ਉਹ ਨਹੀਂ ਹੈਗਾ ਘਰ, ਉਹ ਕਿਤੇ ਕੰਮ ਹੀ ਗਿਆ ਵਾ, ਪਤਾ ਨਹੀਂ ਆਖਣ ਡਿਆ ਸੀ ਮੈਂ ਜਾਣਾ ਕਿਤੇ।
ਚਲੋ ਕੋਈ ਗੱਲ ਨਹੀਂ।
ਹਾਂ।
ਸਮਨ ਪੀ ਲੇਗੀ ਦੋਹਰੀ ਫੇਰ।
ਦੋ ਦੋ ਕੱਪ ਪੀ ਲਓ।
ਮਸਾਂ ਹੀ ਆਇਆ ਹੈਂ।
ਹੋਰ ਪਿੰਦਰ, ਕੀ ਹਾਲ ਚਾਲ ਆ?
ਵਧੀਆ ਵਧੀਆ।
ਹੋਰ ਸੁਣਾ ਘਰੇ ਸਭ?
ਬਸ ਵਧੀਆ, ਠੀਕ ਠਾਕ ਸਭ।
ਤੇ ਉੱਥੇ ਆ ਜਾਣਾ ਘਰੇ, ਇੱਥੇ ਕਿਹੜਾ?
ਉਹ ਨਹੀਂ, ਗੱਲ ਤੇ ਚੱਲ ਕੋਈ ਨਹੀਂ ਓਦਾਂ।
ਹਾਂ।
ਤੇ ਉਹ ਨਾ ਮੰਮੀ ਨੇ ਸਮਾਨ ਹੀ ਕੋਈ ਭੇਜਿਆ।
ਅੱਛਾ।
ਨਵਦੀਪ ਵਾਸਤੇ।
ਠੀਕ ਆ।
ਸਗੋਂ ਮੰਮੀ ਕਹਿਣ ਡੇ ਸੀ ਵੀ ਘਰੇ ਫੜਾ ਆਵੀਂ। ਤੇ ਡੈਡੀ ਆਂਹਦੇ ਸੀ ਵੀ ਨਹੀਂ, ਘਰ ਨਹੀਂ ਜਾਣਾ, ਏਦਾਂ ਚੰਗਿਆਂ ਨਹੀਂ ਲੱਗੀਦਾ।
ਲੈ, ਚੰਗੇ ਲੱਗਣ ਨੂੰ ਕਿਹੜੀ ਗੱਲ ਆ ਯਾਰ, ਓਪਰੇ ਘਰ ਜਾਣਾ ਦੱਸ।
ਉਹ ਨਹੀਂ, ਚੱਲ ਹੈ ਤਾਂ ਸਹੀ ਹੈ, ਪਰ ਓਦਾਂ ਵੇਖੀਏ ਨਾ ਤੇ ਡੈਡੀ ਦੀ ਗੱਲ ਬਿਲਕੁਲ ਲਵ ਸਹੀ।
ਤੇ ਮੁੜ ਕੇ ਵੀ ਆਇਆ ਹੀ ਕਰਨਾ ਵਾ।
ਮੁੜ ਕੇ ਯਾਰ ਉਹ ਗੱਲ ਹੋਰ ਹੈ। ਤੇ ਆ ਨਾ ਏਦਾਂ ਕਰੀਂ, ਉਹਨਾਂ ਵੱਲ ਫੜਾ ਦੀਂ।
ਅੱਛਾ।
ਹਾਂ, ਤੇ ਬੜੀ ਟੌਰ ਟੂਰ ਕੱਢੀ ਆ, ਗਿਆ ਕਿਤੇ?
ਉਹ ਨਹੀਂ, ਜਾਣਾ ਕਿੱਥੇ, ਬਸ ਇੱਥੇ ਹੀ ਤੈਨੂੰ ਪਤਾ ਹੁਣ ਵਿਆਹ ਸ਼ਾਦੀ ਦੇ ਚੱਕਰ ਜਿਹੜਾ ਕਦੀ ਸ਼ਹਿਰ ਚਲ ਜਾ, ਕਦੀ ਨਿੱਕੇ ਮੋਟੇ ਕੰਮ ਹੀ।
ਠੀਕ ਆ।
ਉਹ ਤੂੰ ਸੁਣਾ ਫਿਰ, ਅੱਜ ਡਿਊਟੀ ਤੇ ਛੁੱਟੀ?
ਨਹੀਂ ਨਹੀਂ, ਗਿਆ ਹਾਂਗੇ, ਹਜੇ ਆਇਆ ਤੇ ਘਰ ਕੱਪੜੇ ਬਦਲੇ ਤੇ ਮੁੜ ਕੇ ਇੱਧਰ ਦੀ ਡਿਊਟੀ ਲਾਤੀ।
ਠੀਕ ਆ, ਚਲੋ ਵਧੀਆ। ਉਹ ਇੱਕ ਸੱਚ ਪਿੰਦਰ, ਤੈਨੂੰ ਗੱਲ ਪੁੱਛਣੀ ਸੀ ਯਾਰ।
ਦੱਸ।
ਮੇਰਾ ਨਾ ਮੁੰਡਾ ਇੱਕ ਹਮ ਜਮਾਤੀਆ ਸੀ ਹੋਰ, ਜਦੋਂ ਆਪਾਂ ਮੁੜ ਕੇ ਕਾਲਜ ਨਹੀਂ ਜਾਣ ਲੱਗ ਪਏ।
ਆਹੋ।
ਤੇ ਉਹ ਰਾਜਾ ਮੁੰਡਾ ਸੀ ਤੇ ਉਹ ਆਖਣ ਡਿਆ ਸੀ ਵੀ ਤੂੰ ਉਹਨਾਂ ਥੋੜਾ ਜਿਹਾ ਡਿਊਟੀ ਕੀਤੀ ਆ ਬਟਾਲੇ ਇਕੱਠਿਆਂ। ਕੀਤੀ ਕਿ ਜਾਂ ਵੈਸੇ ਕਹਿਣ ਡਿਆ ਸੀ?
ਨਹੀਂ ਨਹੀਂ, ਕੀਤੀ, ਕੀਤੀ।
ਉਹ ਮੈਂ ਨਾ ਪਰਸੋਂ ਓਦਾਂ ਗੱਲਬਾਤ ਚੱਲ ਪਈ ਵਿਆਹ ਦੀ, ਤਾਂ ਡਿਆ ਪਏ ਦੱਸਣ।
ਅੱਛਾ।
ਮੈਂ ਉਹ ਵੀ ਤੇਰੇ ਵਾਲੇ ਮਹਿਕਮੇ 'ਚ ਆ। ਤੇ ਜਦੋਂ ਨਾਂ ਲਿਆ ਤਾਂ ਆਂਹਦਾ ਅਸੀਂ ਇਕੱਠਿਆਂ ਨੂੰ ਉੱਥੇ ਬਟਾਲੇ ਰਹੇ ਆਂ, ਆਂਹਦਾ 6-7 ਮਹੀਨੇ।
ਇਕੱਠੇ ਰਹੇ ਆਂ, ਸਗੋਂ ਸੱਚ ਚੇਤਾ ਕਰਾਤਾ ਯਾਰ।
ਆਹੋ।
ਉਹਨੂੰ ਵੀ ਸੱਦਣਾ, ਮੇਰੇ ਕੋਲ ਤਾਂ ਨੰਬਰ ਹੀ ਉਹਦਾ ਨਿਕਲ ਗਿਆ ਫੋਨ 'ਚ, ਹੈਗਾ ਤੇਰੇ ਕੋਲ?
ਹਾਂ, ਨੰਬਰ ਹੈਗਾ ਮੇਰੇ ਕੋਲ।
ਚੱਲ ਮੇਰੇ ਵਾਲੇ ਤੇ ਕਰ ਦੀਂ।
WhatsApp ਤੇ ਸੈਂਡ ਕਰ ਦਾਂਗਾ ਤੈਨੂੰ।
ਹਾਂ, ਬਸ ਸਗੋਂ ਤੂੰ ਨਾ ਚੇਤਾ ਕਰਾਤਾ, ਵਧੀਆ ਕੀਤਾ ਈ।
ਉਹ ਸਗੋਂ ਤੇਰੀ ਤਾਰੀਫ ਕਰਨ ਡਿਆ ਸੀ। ਮੈਂ ਕਿਹਾ ਬਈ ਉਹ ਤੇ ਗੱਲ ਹੈ ਹੀ ਆ, ਉਹ ਤੇ ਸਾਰਾ ਜੱਗ ਹੀ ਆਂਹਦਾ, ਆਂਹਦਾ ਵੀ ਮੁੰਡਾ ਬੜਾ ਇਮਾਨਦਾਰ ਆ, ਉਹਨੇ ਉੱਥੇ ਵੀ ਡਿਊਟੀ ਤੇ ਐਂ ਪੂਰੇ ਟਾਈਮ ਟੇਬਲ ਤੇ ਪਹੁੰਚਦਾ ਹੁੰਦਾ ਸੀ।
ਵੇਖੋ ਯਾਰ, ਜਦੋਂ ਜਾਣਾ ਤੇ ਫਿਰ ਹਨਾ, ਇਹ 'ਚ ਕਿਹੜੀ ਗੱਲ ਐ।
ਵਧੀਆ ਵਾ, ਨਾਲੇ ਵੇਖੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਐ।
ਬਿਲਕੁਲ।
ਤੇ ਹੋਰ
ਇਹ ਆ ਵੀ ਜੇ ਆਪ ਚੰਗੇ ਆ ਨਾ, ਤੇ ਹੁਣ ਵਿਆਹ 'ਚ ਚਲੋ ਛੁੱਟੀਆਂ ਅਗਾਂਹ ਕਰਨੀਆਂ, ਕੋਈ ਟੈਨਸ਼ਨ ਨਹੀਂ, ਆਂਹਦੇ ਵੀ ਕੋਈ ਗੱਲ ਨਹੀਂ, ਤੂੰ ਐ ਮਾਈਂਡ ਫ੍ਰੀ ਹੋ ਕੇ ਰਹੀਂ।
ਵੇਖੋ ਜੇ ਨਾਲੇ ਆਪਾਂ ਜੇ ਮਹਿਕਮੇ ਦੇ ਚੱਲਾਂਗੇ ਨਾਲ ਤੇ ਉਹ ਫਿਰ ਅਗਲਾ ਵੀ ਆਪਣੀ ਰਿਸਪੈਕਟ ਕਰਦਾ।
ਤੇ ਹੋਰ ਕੀ ਚਾਹੀਦਾ ਹਨਾ। ਹਾਂ।
ਇਹ ਤੇ ਆਪਣੇ ਹੱਥ ਵੱਸ ਆ ਵੀ ਆਪਣੇ ਆਪਾਂ ਡਾਕੂਮੈਂਟ ਕਿੱਦਾਂ ਦੇ ਰੱਖਣੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਤੇ ਹੋਰ ਫਿਰ ਨਵੀਆਂ ਤਾਜ਼ੀਆਂ?
ਬਸ ਵਧੀਆ। ਤੇ ਪਾਣੀ ਪੂਣੀ?
ਆ ਜਾ, ਮੈਂ ਨਾ ਚੱਲੀਏ। ਪਾਣੀ ਭਰਾ ਤੂੰ ਦੱਸ ਸਗੋਂ, ਆ ਜਾ ਮੈਂ ਨਾ।
<laughs> ਨਹੀਂ, ਬਸ ਚੱਲੀਏ ਹੁਣ, ਮੈਨੂੰ ਤੇ ਜਾਣ ਦੇ, ਦਿਨ ਵੀ ਹਨਾ ਛੁਪਣ ਡਿਆ ਤੇ ਮੈਂ ਇੱਕ ਥਾਂ ਹੋਰ ਵੀ ਜਾਣਾ ਏ।
ਅੱਛਾ।
ਤੇ ਮੈਂ ਕਿਹਾ ਚੱਲ ਆਇਆ ਤੇ ਹੈਗਾ ਹੀ ਆ। ਠੀਕ। ਤੇ ਹੋ ਹੀ ਜਾਣਾ ਮੁੜ ਕੇ ਫੇਰ ਸਾਰਾ ਦਿਨ ਆਪਣੇ ਨੇ ਕੰਮ ਕਾਰ ਮੁੱਕਦੇ।
ਪਿੰਦਰ ਸੱਚ ਇੱਕ ਯਾਰ ਹੋਰ ਨਾਲੇ ਗੱਲ ਈ, ਤੂੰ ਵੀ ਕਹਿਣਾ ਵੀ ਦੱਸ ਕੇ ਦੀ ਗੱਲ ਕੀ ਕਿੱਦਾਂ, ਪਰ ਇਹ ਆ ਵੀ ਚਲੋ ਜੇ ਕਿ ਭੈਣ ਭਰਾ ਨੇ ਕੀਤੀ ਆ ਤੇ ਕਰ ਦਿੰਨੇ ਆ।
ਦੱਸੋ ਦੱਸੋ, ਕੋਈ ਨਹੀਂ।
ਮੁੰਡਾ ਸੀ ਯਾਰ ਆਪਣੇ ਇੱਥੋਂ ਦੂਰ, ਲਾਗੋਂ ਜਿੱਧਰ ਪਾਣੀ ਪੂਣੀ ਲਿਆ।
ਆਹੋ।
ਤੇ ਵਾਕਫ ਵੀ ਚਲੋ ਏਦਾਂ ਹੀ ਮੰਡੀਆਂ ਮੁੰਡੀਆਂ 'ਚ ਇਕੱਠੇ ਹੋਏ ਆ ਤੇ ਮੁੜ ਕੇ ਸੱਜਣਤਾਈ ਜਿਹੀ ਵਧ ਗਈ।
ਅੱਛਾ।
ਘਰ ਘੁਰ ਵੀ ਆਉਂਦਾ ਰਿਹਾ, ਮੈਂ ਵੀ ਜਾਂਦਾ ਰਿਹਾ। ਉਹਦੀ ਪੈਲੀ ਵੀ ਥੋੜੀ ਤੇ ਵਿਚਾਰੇ ਦੀ ਸਾਰੀ ਨਾ ਬਰਬਾਦ ਹੋ ਗਈ ਆ।
ਅੱਛਾ।
ਉਹ ਕਹਿਣ ਡਿਆ ਸੀ ਵੀ ਕੁਝ ਉਦਣ ਉਹਦੇ ਘਰ ਗਿਆ ਤੇ ਮੰਮੀ ਉਹਦੀ ਵਿਚਾਰੀ ਬੜੀ ਐਵੇਂ ਰੋਣ ਵਾਲਾ ਮੂੰਹ ਬਣਾ ਕੇ ਨਾ, ਤੈਨੂੰ ਪਤਾ ਮਾਰ ਆ ਯਾਰ ਸਭ ਤੇ ਆ, ਵੇਖਿਆ ਨਹੀਂ ਜਾਂਦਾ।
ਫਸਲਾਂ ਯਾਰ ਖਰਾਬ ਹੋ ਜਾਂਦੇ, ਫਿਰ ਬੜਾ ਔਖਾ ਹੋ ਜਾਂਦਾ।
ਹੋਰ ਤਰ੍ਹਾਂ ਹੋ ਕੇ ਤੇ ਕਹਿਣ ਡਈ ਵੀ ਕੋਈ ਭਾਜੀ ਹੱਲ ਨਾ ਹੋਊਗਾ। ਉਹਨਾਂ ਦਾ ਨਾ ਖਾਤਾ ਵੀ ਸਾਂਝਾ ਵਾ ਕੋਈ, ਉਹਦੇ ਕਰਕੇ ਵਿਚਾਰਿਆਂ ਦੀ ਕੋਈ ਅੜਚਨ ਜਿਹੀ ਆਉਣ ਡਈ ਆ ਕਿ ਉਹਨੇ ਇੱਧਰ ਵੀ ਚੱਕਰ ਮਾਰੇ ਆ, ਸੀਲੇ ਸੂਲੇ ਕੋਈ ਹੋਰ ਜਗ੍ਹਾ ਜਿੱਥੇ ਕੋਈ ਦੱਸਦਾ ਵਾ।
ਤੇ ਚਲੋ ਜੇ ਕੋਈ ਥੋੜਾ ਬਹੁਤਾ ਮਨਾ ਦੇ ਲੈ ਕੇ ਤੇ ਅਗਲੇ ਦਾ ਕੰਮ ਹੋ ਜੇ ਕੋਈ।
ਉਹ ਨਹੀਂ ਲਵ, ਐਡੀ ਛੇਤੀ ਨਾ ਕਾਹਲੇ ਨਹੀਂ ਪਈਦਾ ਹੁੰਦਾ, ਹੁਣ ਆਉਣ ਡੈ ਪਏ ਨੇ ਚੈੱਕ।
ਅੱਛਾ।
ਤੇ ਇਹ ਆ ਵੀ ਲੈਣ ਵਾਲਿਆਂ ਪੈਸੇ ਲੈ ਲੈਣੇ ਆ, ਪਰ ਕੰਮ ਆਪਣੇ ਟਾਈਮ ਨਾਲ ਹੀ ਹੋਣਾ ਏ।
ਉਹ ਤਾਂ ਹੋ ਜਾਊਗਾ ਪ੍ਰੋਸੈਸ ਸਾਰਾ?
ਹਾਂ, ਹੋਏਗਾ, ਹੋਣਾ ਕਿਉਂ ਨਹੀਂ ਆ। ਤੇ ਇੰਨਾ ਕੁ ਉਹਨੂੰ ਸਗੋਂ ਸੁਨਾਹ ਦੇ ਛੱਡੀਂ ਵੀ ਐਵੇਂ ਪੈਸਾ ਨਾ ਦੇ ਦੇ ਕਿਸੇ ਨੂੰ, ਹਨਾ। ਆਹੋ ਯਾਰ। ਜਿੱਦਾਂ ਤੂੰ ਦੱਸਣ ਡਿਆ ਨਾ, ਤੇ ਜੇ ਪੈਸੇ ਵੀ ਦੇਗਾ ਵਿਚਾਰਾ, ਤੇ ਅਗਲਿਆਂ ਲੈ ਕੇ ਰੱਖ ਲੈਣੇ ਨੇ। ਤੇ ਕੰਮ ਫੇਰ ਉਦੋਂ ਹੋਇਆ ਤੇ ਫੇਰ।
ਉਹ ਨਾਲੇ ਇੱਕ ਤੇਰੀ ਗੱਲ ਠੀਕ ਐ, ਇੱਕ ਤੇ ਬੰਦਾ ਉਦਾਂ ਵਕਤ ਦੀ ਮਾਰ ਹੇਠ ਹੁੰਦਾ ਤੇ ਪਰੇਸ਼ਾਨੀਆਂ ਸੌ ਹੁੰਦੀਆਂ, ਤੇ ਦੂਜਾ ਫਿਰ ਬੰਦਾ ਨਾ ਉਦੋਂ ਪਜ਼ਲ ਜਾਂਦਾ ਵੀ ਜਿੱਧਰ ਕੋਈ ਕਹਿੰਦਾ ਉਧਰ ਹੀ ਤੁਰ ਪੈਂਦਾ।
ਬਿਲਕੁਲ।
ਤੇ ਏਦਾਂ ਕਰਦਾ, ਉਹਨੂੰ ਸਮਝਾਉਣਾ ਵਾ ਵੀ ਕੋਈ ਨਹੀਂ, ਗੁਰੂ ਰਾਮਦਾਸ ਤੇ ਭਰੋਸਾ ਰੱਖ, ਆਪੇ ਕੋਈ ਨਾ ਕੋਈ ਮਸਲਾ ਥੋੜਾ ਬਹੁਤਾ ਹੱਲ ਹੋ ਜਾਏਗਾ।
ਹਾਂ, ਬਾਕੀ ਚੱਲ ਕੋਈ ਨਹੀਂ, ਉਹ ਮੇਰੇ ਸਾਹ ਨਾਲ ਉਹਦਾ ਫੋਨ ਆਉਣ ਡਿਆ ਪਿਆ, ਫੇਰ ਮੈਂ ਜਿਹੜੇ ਬੰਨੇ ਜਾਣਾ।
ਚੱਲ ਠੀਕ ਆ। ਹਾਂ। ਧਿਆਨ ਨਾਲ। ਇਹ ਆ ਵੀ ਸ਼ਾਮ ਨੂੰ ਬਹੁਤਾ ਲੇਟ ਨਾ ਹੋਇਆ ਕਰ।
ਨਹੀਂ, ਨਹੀਂ, ਨਹੀਂ।
ਵਧੀਆ ਵੈਸੇ ਪਿੰਦਰ ਦੀ ਸੋਚ ਬੜੀ ਵਧੀਆ ਵਾ। ਇਹ ਵੀ ਏਦਾਂ ਦੀ ਸੋਚ ਸਾਰਿਆਂ ਦੀ ਹੋ ਜਾਏ ਨਾ ਤੇ ਕਿੰਨਾ ਵਧੀਆ ਹੋ ਜਾਏ।
ਜਾ ਲੈਣ ਦੇ ਹਾਂ ਕੁੜੀਆਂ ਨੂੰ ਜਰਾ ਕੁ, ਉਹਨਾਂ ਦੇ ਸਾਹਮਣੇ ਨਹੀਂ ਮੈਂ ਕੋਈ ਗੱਲ ਕੀਤੀ। ਇਹਨੂੰ ਹੁਣ ਪੁੱਛਦੀ ਵੀ ਤੂੰ ਕਿਹਨੂੰ ਪੁੱਛ ਕੇ ਸੂਟ ਲਿਆਂਦੇ ਆ? ਅੱਗੇ ਘਾਟਾ ਤੇਰੇ ਕੋਲ ਸੂਟਾਂ ਦਾ ਕੋਈ? ਨਾਲ ਹੀ ਇਹਨੇ ਬਰੋਬਰ ਤੇ ਪੈਸੇ ਖਰਚਣੇ ਹੁੰਦੇ ਆ, ਪੈਸੇ ਪੈਸੇ ਦੀ ਘਰ ਲੋੜ ਵਾ। ਇੰਨੀ ਸਮਝ ਹੋਵੇ ਤੇ ਘਾਟਾ ਕਾਹਦਾ ਇਹਨੂੰ?